ਕੀ ਕੀ ਕੰਮ ਕਰ ਸਕਦੇ
ਇਹ ਕੀ ਕੰਮ ਕਰਦੀ ਆ? ਜਿਵੇਂ ਆਪਣੀ ਸਰੋਂ ਹੋ ਗਈ ਜੀ।
ਹਾਂਜੀ ਵੀਰੇ।
ਛੋਲੇ ਹੋ ਗਏ ਜੀ।
ਹਾਂਜੀ।
ਮੂੰਗੀ ਹੋ ਗਈ ਜੀ।
ਹਾਂਜੀ।
ਗਵਾਰੀ ਹੋ ਗਈ।
ਹਾਂਜੀ।
ਤੇ ਆਪਣੀਆਂ ਜਿਵੇਂ ਜੀਰਾ ਹੋ ਗਿਆ ਜੀ।
ਹਾਂਜੀ ਹਾਂਜੀ।
ਇਹ ਸੁੱਕੀਆਂ ਫਸਲਾਂ ਵਾਸਤੇ ਜੀ।
ਠੀਕ ਆ ਜੀ।
ਤੇ ਕਣਕ ਵੱਢੂ ਜੀ, ਜੌਂ ਵੱਢੂ ਜੀ।
ਹਾਂਜੀ।
ਤੇ ਤੂੜੀ ਬਣਾਊ ਜੀ ਨਾਲ। ਨਾਲ ਇਹਦੇ ਆਪਾਂ ਕਟਰਵਾਲ ਲਾਉਣੇ ਆ ਜੀ।
ਹਾਂਜੀ।
ਜੇ ਕਿਸੇ ਨੇ ਖੜੀ ਕਣਕ ਵੱਢਣੀ ਹੈ ਜੀ, ਉਹ ਕਟਰਵਾਲ ਲੱਗ ਜਾਂਦਾ ਜੀ।
ਹਾਂਜੀ, ਤੇ ਇਹਦੇ ਵਿੱਚ ਨਹੀਂ ਆਪਾਂ ਵੱਢਿਆ ਹੋਇਆ ਚੀਜ਼ ਸੱਟ ਸਕਦੇ?
12 ਫੁੱਟਾ ਕਟਰਵਾਲ ਆ ਜੀ। ਇਹ ਸਿੱਟ, ਹਾਂਜੀ, ਵੱਢੀ ਹੋਈ, ਜਿਵੇਂ ਸਰੋਂ ਵੱਢੀ ਜਾਂਦੀ ਹੈ ਜੀ, ਉਹ ਆਪਾਂ ਸਿੱਟ ਸਕਦੇ ਹਾਂ ਜੀ।
ਸਿੱਟ ਕੇ ਦੁਬਾਰੇ ਠੀਕ ਹੈ ਜੀ, ਨਾਲ ਦਾਣੇ ਕੱਢ ਦਿੰਦੇ।
ਤੂੜੀ ਬਣ ਜਾਣੀ ਹੈ ਜੀ। ਹਾਂਜੀ, ਦਾਣੇ ਟੈਂਕ ਆ ਗਏ ਜੀ।
ਹਾਂਜੀ।
ਨਾਲ ਆਹ ਕਲੱਚ ਦਿੱਤਾ ਹੋਇਆ ਜੀ।
ਠੀਕ ਹੈ।
ਕਈ ਵਾਰ ਆਪਣੇ ਕੀ ਹੁੰਦਾ, ਗਲਤੀ ਨਾਲ ਲੀਵਰ ਲੱਗ ਜਾਂਦੇ ਜੀ, ਡਰਾਈਵਰ ਤੋਂ ਦਾਣੇ ਬਾਹਰੇ ਡੁੱਲ ਜਾਂਦੇ ਆ।
ਹਾਂਜੀ।
ਆਹ ਕਲੱਚ ਫਿਰ ਇਹਨੂੰ ਲਾ ਦਿਓ ਜੀ ਤੇ ਦਾਣੇ ਡੁੱਲਦੇ ਨਹੀਂ ਹੈਗੇ ਜਿੰਨਾ ਚਿਰ ਆਪਾਂ ਲੀਵਰ ਨਹੀਂ ਲਾਉਂਦੇ ਜੀ।
ਠੀਕ ਹੈ ਜੀ। ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਰਾਜਪੁਰੇ ਕਿਸਾਨ ਮੇਲੇ ਤੇ, ਤੁਹਾਨੂੰ ਦਿਖਾਉਣੇ ਜੀ ਸਟੈਂਡਰਡ ਕੰਪਨੀ ਦੇ ਕੰਬਾਈਨ ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਠੀਕ ਆ ਜੀ, ਬਹੁਤ ਵਧੀਆ ਜੀ।
ਠੀਕ ਆ ਜੀ। ਤੇ ਕੰਬਾਈਨ ਬਾਰੇ ਦਿਓ ਜਾਣਕਾਰੀ ਜੀ, ਸਟੈਂਡਰਡ ਕੰਪਨੀ ਦੀ ਕੰਬਾਈਨ।
ਹਾਂਜੀ।
ਕੀ ਕੀ ਕੰਮ ਕਰ ਸਕਦੇ
ਇਹ ਕੀ ਕੰਮ ਕਰਦੀ ਆ? ਜਿਵੇਂ ਆਪਣੀ ਸਰੋਂ ਹੋ ਗਈ ਜੀ।
ਹਾਂਜੀ ਵੀਰੇ।
ਛੋਲੇ ਹੋ ਗਏ ਜੀ।
ਹਾਂਜੀ।
ਮੂੰਗੀ ਹੋ ਗਈ ਜੀ।
ਹਾਂਜੀ।
ਗਵਾਰੀ ਹੋ ਗਈ।
ਹਾਂਜੀ।
ਤੇ ਆਪਣੀਆਂ ਜਿਵੇਂ ਜੀਰਾ ਹੋ ਗਿਆ ਜੀ।
ਹਾਂਜੀ ਹਾਂਜੀ।
ਇਹ ਸੁੱਕੀਆਂ ਫਸਲਾਂ ਵਾਸਤੇ ਜੀ।
ਠੀਕ ਆ ਜੀ।
ਤੇ ਕਣਕ ਵੱਢੂ ਜੀ, ਜੌਂ ਵੱਢੂ ਜੀ।
ਹਾਂਜੀ।
ਤੇ ਤੂੜੀ ਬਣਾਊ ਜੀ ਨਾਲ। ਨਾਲ ਇਹਦੇ ਆਪਾਂ ਕਟਰਵਾਲ ਲਾਉਣੇ ਆ ਜੀ।
ਹਾਂਜੀ।
ਜੇ ਕਿਸੇ ਨੇ ਖੜੀ ਕਣਕ ਵੱਢਣੀ ਹੈ ਜੀ, ਉਹ ਕਟਰਵਾਲ ਲੱਗ ਜਾਂਦਾ ਜੀ।
ਹਾਂਜੀ, ਤੇ ਇਹਦੇ ਵਿੱਚ ਨਹੀਂ ਆਪਾਂ ਵੱਢਿਆ ਹੋਇਆ ਚੀਜ਼ ਸੱਟ ਸਕਦੇ?
12 ਫੁੱਟਾ ਕਟਰਵਾਲ ਆ ਜੀ। ਇਹ ਸਿੱਟ, ਹਾਂਜੀ, ਵੱਢੀ ਹੋਈ, ਜਿਵੇਂ ਸਰੋਂ ਵੱਢੀ ਜਾਂਦੀ ਹੈ ਜੀ, ਉਹ ਆਪਾਂ ਸਿੱਟ ਸਕਦੇ ਹਾਂ ਜੀ।
ਹਾਂਜੀ, ਸਿੱਟ ਕੇ ਦੁਬਾਰੇ ਠੀਕ ਹੈ ਜੀ, ਨਾਲ ਦਾਣੇ ਕੱਢ ਦਿੰਦੇ।
ਤੂੜੀ ਬਣ ਜਾਣੀ ਹੈ ਜੀ। ਹਾਂਜੀ, ਚਾਰ ਚੈਨਾਂ ਦਿੱਤੀਆਂ ਵੀਆਂ ਜੀ।
ਹਾਂਜੀ।
ਤੇ ਨਾਲ ਅਸੀਂ ਆਹ ਰੂਲਾ ਦਿੰਦੇ ਹਾਂ, ਲਾ ਕੇ ਦਿੰਦੇ ਹਾਂ। ਸਟੀਲੀ ਮਾਡਲ ਆ ਜੀ ਇਹ।
ਠੀਕ ਹੈ ਜੀ।
ਹਾਂ।
ਹੋਰ ਜੀ, ਬੈਲਟਾਂ ਬੁਲਟਾਂ ਜੀ?
ਬੈਲਟਾਂ ਸਾਰੀਆਂ ਠੀਕ ਹੈ ਜੀ।
ਠੀਕ ਹੈ ਜੀ।
20 ਬੈਲਟਾਂ, ਤਿੰਨ ਬੈਲਟਾਂ ਚ ਆ ਜੀ ਮਾਡਲ।
ਤਿੰਨ ਬੈਲਟਾਂ ਹੋ ਗਈਆਂ।
ਹਾਂਜੀ, ਇਹ ਨਹੀਂ ਹੈਗਾ ਵੀ ਕੱਲ ਨੂੰ ਬੈਲਟ ਖਰਾਬ ਹੋ ਜੇ, ਤਾਂ ਦੋ ਤੇ ਵੀ ਕੰਮ ਕਰ ਜਾਂਦੀ ਹੈ।
ਹਾਂਜੀ। ਠੀਕ ਹੈ ਜੀ, ਵੀ ਜੇ ਇੱਕ ਖਰਾਬ ਹੁੰਦੀ ਹੈ,
ਹਾਂ, ਦੋ ਤੇ ਵੀ ਕੰਮ ਕਰੀ ਜਾਂਦੀ ਹੈ ਜੀ, ਪੂਰਾ ਵਧੀਆ ਕੰਮ ਕਰਦੀ ਹੈ।
ਠੀਕ ਹੈ ਜੀ।
ਵਧੀਆ ਵੱਡਾ ਇਹਦਾ ਕੈਮਰਾ, ਖੁੱਲਾ ਕੈਮਰਾ ਜੀ।
ਹਾਂਜੀ ਹਾਂਜੀ।
ਇਹ ਆਮ ਕੈਮਰੇ ਛੋਟੇ ਹੁੰਦੇ ਨੇ, ਇਹਦਾ ਵੱਡਾ ਕੈਮਰਾ ਲਾਇਆ ਹੋਇਆ ਜੀ।
ਤੇ ਪੂਰਾ ਵੱਡਾ ਕੈਮਰਾ।
ਹਾਂ, ਵਧੀਆ ਖੁੱਲਾ ਕੈਮਰਾ ਜੀ।
ਹਾਂਜੀ।
ਚੜਨ ਵਾਸਤੇ ਜੀ। ਤੇ ਨਾਲ ਆਹ ਦੇਖੋ ਚੇਂਜਰ ਲੱਗਿਆ ਹੋਇਆ ਜੀ।
ਹਾਂਜੀ ਹਾਂਜੀ।
ਹਵਾ ਘਟਾਉਣ ਵਧਾਉਣ ਨੂੰ। ਨਹੀਂ ਆਮ ਪੁਲੀਆਂ ਦੀ ਆਪਾਂ ਨੂੰ ਬਦਲੀ ਕਰਨੀ ਪੈਂਦੀ ਹੈਗੀ।
ਹਾਂਜੀ ਵੀਰੇ।
ਪੁਲੀ ਸੋਟ ਬਦਲਣੀ ਪੈਂਦੀ ਆ।
ਹਾਂਜੀ।
ਅਗਲੇ ਨੂੰ ਬਾਜ਼ਾਰ ਜਾਣਾ ਪੈਂਦਾ, ਕਈ ਵਾਰ ਨਹੀਂ ਮਿਲਦੀ। ਇਹ ਸਾਰਾ ਇੱਥੇ ਹੀ ਕਰ ਹੁੰਦੇ ਸੈੱਟ।
ਠੀਕ ਹੈ ਜੀ।
ਚੱਕਰ ਵਧਾਓ ਘਟਾਓ ਪੱਖੇ ਦੇ ਇੱਥੋਂ ਆਪਾਂ ਘਟਾ ਸਕਦੇ ਹਾਂ ਜੀ।
ਸਾਰਾ ਕੁਝ ਨਾਲ ਹੀ ਲੱਗਿਆ ਹੋਇਆ।
ਨਾਲ ਲੱਗਿਆ ਹੋਇਆ ਜੀ। ਆਪਾਂ ਕਿਸ਼ਤੀ ਦੇ ਚੱਕਰ ਘਟਾਉਣੇ ਆ ਜੀ।
ਤੇ ਇਹਦਾ ਕੀ ਕੰਮ ਆ ਜੀ? ਹਾਂਜੀ।
ਪਹਿਲਾਂ ਪੁਲੀਆਂ ਹੁੰਦੀਆਂ ਸੀਗੀਆਂ, ਹੁਣ ਆਪਾਂ ਚੇਂਜਰ ਦਿੱਤਾ ਹੋਇਆ ਜੀ ਨਾਲ।
ਠੀਕ ਹੈ ਜੀ।
ਹਾਂਜੀ, ਸਾਰਾ ਕੁਝ ਸਟੀਲੀ ਮਾਡਲ ਹੈ ਜੀ।
ਹਾਂਜੀ।
ਸਾਰਾ ਕੁਝ ਸਟੀਲੀ ਮਾਡਲ ਚ ਆ ਜੀ।
ਤੇ ਆਹ ਹੈ ਜੀ?
ਇਹ ਸਫਾਈ ਕਰਨ ਵਾਸਤੇ, ਜਿਵੇਂ ਝਾਰਨਾ 'ਚ ਕੋਈ ਫੂਸ ਫਾਸ ਫਸ ਜਾਂਦਾ ਜੀ, ਸਫਾਈ ਕਰ ਸਕਦਾ ਜੀ, ਆਲਾ ਵਿੱਚ ਵੜਨ ਦੀ ਲੋੜ ਨਹੀਂ।
ਹਾਂਜੀ ਵੀਰੇ। ਇਹਦੇ ਨਾਲ ਕੱਢ ਕੇ। ਠੀਕ ਹੈ ਜੀ।
ਹਾਂਜੀ।
ਸਾਰਾ ਕੁਝ ਨਾਲ ਹੀ ਦਿੱਤਾ ਹੋਇਆ।
4x4 machine ਆ ਜੀ।
4x4 ਆ ਮਸ਼ੀਨ? 4x4 ਵੀ ਹੈ ਤੇ 2x2?
2L ਵੀ, ਹਾਂ, ਮਿਲ ਜਾਣੀ ਜੀ।
ਠੀਕ ਹੈ ਜੀ।
ਉਹ ਆਪਣੇ ਗਾਹਕ ਦੀ ਖਵਾਇਸ਼ ਹੈ ਜੀ।
ਠੀਕ ਹੈ ਜੀ।
ਲੈ ਸਕਦਾ।
ਤੇ ਲੇਲੈਂਡ ਦਾ ਇੰਜਨ ਆ ਜੀ।
ਲੇਲੈਂਡ ਦਾ ਇੰਜਨ।
ਹਾਂਜੀ।
ਪੂਰੀ ਹਾਂਜੀ।
BS4 engine ਦਿੰਦੇ ਆ ਜੀ। ਹਾਂ।
ਤੇ ਇਧਰੋਂ ਬੈਕ ਸਾਈਡ ਤੋਂ ਦਿਖਾਉਣੇ ਜੀ।
ਆਹ ਨਾਲ ਡੱਬਾ ਲੱਗਿਆ ਜੀ।
ਹਾਂਜੀ।
ਠੀਕ ਹੈ ਜੀ, ਸਿਲੰਡਰ ਲੱਗੇ ਹੋਏ ਨੇ ਜੀ।
ਹਾਂਜੀ।
ਜੇ ਆਪਾਂ ਫਿਰ ਡੱਬਾ ਚੱਕੋ ਤੇ ਆ ਵੀ ਇਹਦੇ ਵੀ ਸਿਲੰਡਰ ਲੱਗੇ ਜੀ, ਢੱਕਣ ਦੇ ਵੀ।
ਹਾਂਜੀ।
ਢੱਕਣ ਖੁੱਲ ਜਾਂਦਾ ਜੀ।
ਹਾਂਜੀ।
ਤੇ ਤੂੜੀ ਢੇਰੀ ਹੋ ਜਾਂਦੀ।
ਠੀਕ ਹੈ ਜੀ।
ਹਾਂਜੀ।
ਤੇ SMS ਵੀ ਲੱਗਾ ਇਹਦੇ ਨਾਲ ਹੀ?
ਨਹੀਂ, SMS ਨਹੀਂ ਹੈਗਾ ਜੀ।
ਠੀਕ ਹੈ ਜੀ।
SMS ਵਾਲੀ ਨਹੀਂ, ਇਹਦਾ ਨਾ ਫਿਰ ਤੂੜੀ ਬਣਾਉਣੀ ਹੈ ਨਾ ਜੀ, SMS ਦੀ ਲੋੜ ਨਹੀਂ ਪੈਂਦੀ ਇਹਨੂੰ।
ਤੇ ਇੰਜਣ ਇਹਦਾ ਪੂਰਾ ਵੱਡਾ ਜੀ?
ਹਾਂਜੀ ਹਾਂਜੀ, 1033 ਇੰਜਨ ਹੈ ਜੀ ਵੱਡਾ ਜੀ।
ਹਾਂਜੀ।
BS4 ਦਾ ਜੀ।
ਕਿੰਨੇ ਹਾਰਸ ਪਾਵਰ ਦਾ? 6 ਸਿਲੰਡਰ? 6 ਸਿਲੰਡਰ ਇੰਜਣ ਆ ਬਾਈ ਜੀ।
ਆਹ ਡੀਜ਼ਲ ਟੈਂਕ ਆ ਗਈ ਜੀ।
ਹਾਂਜੀ।
ਦਾਣੇ ਟੈਂਕ ਆ ਗਈ ਜੀ।
ਹਾਂਜੀ।
ਨਾਲ ਆਹ ਕਲੱਚ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਕਈ ਵਾਰ ਆਪਣੇ ਕੀ ਹੁੰਦਾ, ਗਲਤੀ ਨਾਲ ਲੀਵਰ ਲੱਗ ਜਾਂਦੇ ਜੀ ਡਰਾਈਵਰ ਤੋਂ, ਦਾਣੇ ਬਾਹਰੇ ਡੁੱਲ ਜਾਂਦੇ ਆ।
ਹਾਂਜੀ।
ਆਹ ਕਲੱਚ ਫਿਰ ਇਹਨੂੰ ਲਾ ਦਿਓ ਜੀ ਤੇ ਦਾਣੇ ਡੁੱਲਦੇ ਨਹੀਂ ਹੈਗੇ ਜਿੰਨਾ ਚਿਰ ਆਪਾਂ ਲੀਵਰ ਨਹੀਂ ਲਾਉਂਦੇ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਟਾਇਰਾਂ?
BKT ਦੇ ਟਾਇਰ ਆ ਜੀ ਉਹ, ਬਾਕੀ ਆਪਣੇ ਮਨਪਸੰਦ ਹੁੰਦੀ ਹੈ ਗਾਹਕ ਦੀ।
BKT ਦੇ ਪਾ ਕੇ।
ਨਾ, ਉਹ ਜਿਹਨੇ ਮਰਜ਼ੀ ਪਵਾ ਲੇ ਜੀ।
ਠੀਕ ਹੈ ਜੀ।
ਉਹ ਖਵਾਇਸ਼ ਆ ਜੀ ਉਹਦੇ।
ਠੀਕ ਹੈ ਬਾਈ ਜੀ।
ਆਹ ਦੇਖੋ।
ਭੱਠੀ ਕਲਰ ਆ।
ਆਹ ਵੀ ਚੇਂਜਰ ਲੱਗਿਆ ਵੀ।
ਹਾਂਜੀ।
ਆਹ ਜੇ ਕੱਲ ਨੂੰ ਕਿਸ਼ਤੀ ਦੇ ਚੱਕਰ ਵੱਧਦੇ ਘਟਦੇ ਆ।
ਹਾਂਜੀ।
ਆਹ ਚੇਂਜਰ ਲੱਗਿਆ ਜੀ।
ਠੀਕ ਹੈ ਜੀ।
ਘਟਦੇ ਵੱਧਦੇ ਇੱਥੋਂ ਹੋ ਜਾਂਦੇ ਜੀ, ਇੱਥੋਂ ਹੋ ਜਾਂਦੇ।
ਵੀਰੇ, ਕਿੰਨੇ ਹਾਰਸ ਪਾਵਰ ਇੰਜਨ ਹੈ?
ਇਹ 6 ਸਿਲੰਡਰ ਹੈ BS4 ਵੱਡਾ।
ਕਿੰਨੇ, 133 ਹਾਰਸ ਪਾਵਰ?
ਹਾਂਜੀ, 133।
133 ਹਾਰਸ ਪਾਵਰ ਇੰਜਨ ਆ, 6 ਸਿਲੰਡਰ ਆ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਰੇਟ ਕੀ ਹੈ ਜੀ, ਪ੍ਰਾਈਸ?
28 ਲੱਖ ਰੁਪਏ।
28 ਲੱਖ ਰੁਪਏ ਪ੍ਰਾਈਸ ਹੈ। ਤੇ ਜੇ ਖੜੀ ਕਣਕ ਵੱਢਣ ਵਾਸਤੇ ਫਿਰ ਅਲੱਗ?
ਕਟਰ, ਹਾਂਜੀ, ਕਟਰ ਲੱਗੂ ਜੀ।
ਠੀਕ ਆ, ਉਹ ਵੀ ਨਾਲ ਹੀ ਦੋਗੇ ਇਸੇ ਪ੍ਰਾਈਸ 'ਚ?
ਨਾਲ ਹੈ ਜੀ ਕਟਰ ਜੀ।
ਠੀਕ ਹੈ ਜੀ। ਤੇ ਲੋਕੇਸ਼ਨ ਜੀ ਆਪਣੀ, ਜੇ ਬਿਨਾਂ ਇੱਥੋਂ ਲੈਣਾ ਹੋਵੇ?
ਬਰਨਾਲਾ ਜੀ।
ਬਰਨਾਲਾ।
ਬਰਨਾਲਾ ਹੰਡਿਆਇਆ।
ਹਾਂਜੀ।
ਹਾਂਜੀ।
ਸਟੈਂਡਰਡ ਚੌਂਕ ਆ।
ਸਟੈਂਡਰਡ ਚੌਂਕ ਜੀ।
ਠੀਕ ਆ ਬਾਈ ਜੀ। ਤੇ ਸਕਰੀਨ ਉੱਪਰ ਬਾਈ ਦਾ ਨੰਬਰ ਚੱਲੂਗਾ ਤੇ ਦੋ ਤਿੰਨ ਮਾਡਲ ਹੈਗੇ ਆ ਮਸ਼ੀਨਾਂ ਦੇ।
ਉਹ ਆਪਣੀ 51 ਇੰਚੀ ਸੈਲਫ ਆ ਜੀ, ਉਹ ਵੀ ਸਟੀਲੀ ਮਾਡਲ ਚ ਆ ਜੀ।
ਠੀਕ ਹੈ ਜੀ।
ਭੱਠੀ ਵੇਟ ਆ। ਆਹ 54 ਇੰਚੀ ਮਸ਼ੀਨ ਆ ਜੀ।
ਇਹ ਟਰੈਕਟਰ ਵਾਲੀ ਹੈ ਜੀ?
ਟਰੈਕਟਰ ਵਾਲੀ ਹੈ ਜੀ।
ਤੇ ਉਹ ਵਿੱਚ ਹੀ ਇੰਜਣ?
ਉਹ ਸੈਲਫ ਆ ਜੀ, ਹਾਂ, ਉਹ ਇੰਜਣ ਵਾਲੀ, ਉਹ BS4 engine ਉਹਦੀ ਵੀ BS4।
ਉਹਦਾ ਕੀ ਪ੍ਰਾਈਸ ਹੋਊ ਜੀ?
ਉਹਦਾ ਆਪਣਾ ਹੈਗਾ 26 ਲੱਖ ਰੁਪਏ ਪ੍ਰਾਈਸ।
26।
ਹਾਂਜੀ, ਇਹਦਾ ਹੈਗਾ ਜੀ 11 ਲੱਖ 60 ਹਜ਼ਾਰ ਰੁਪਏ ਪ੍ਰਾਈਸ।
ਤੇ ਵਿੱਚ ਟਰੈਕਟਰ ਲੈਣਾ ਜੀ?
ਨਹੀਂ, ਬਿਨਾਂ ਟਰੈਕਟਰ ਤੋਂ, ਟਰੈਕਟਰ ਦੇ ਇਹਨਾਂ ਨਾਲ ਗੱਲ ਕਰ ਲਓ।
ਬਾਈ ਜੀ, ਵਿੱਚ ਟਰੈਕਟਰ ਲੈਣਾ ਕਿੰਨਾ ਪ੍ਰਾਈਸ ਇਹਦਾ?
ਸੈੱਟ ਪੂਰਾ 19 ਲੱਖ ਦਾ। 19 ਲੱਖ ਰੁਪਏ।
19 ਲੱਖ ਦਾ।
ਹਾਂਜੀ।
ਉਹ ਥੋੜਾ ਸਸਤਾ ਆ ਗਿਆ।
ਹਾਂਜੀ।
ਆਹ ਮਹਿੰਗਾ ਆ ਗਿਆ ਪੂਰਾ।
ਹਾਂਜੀ, ਹਾਂਜੀ।
ਉਹ ਮੀਡੀਅਮ ਆ ਗਿਆ।
ਬਾਕੀ ਇਹਨੇ ਕੰਮ ਵੀ ਦੇਖੋ ਡਬਲ ਕਰਨਾਗਾ।
ਹਾਂਜੀ, ਸਾਰੇ ਕੰਮ ਕਰ ਦੂ ਇਹ।
ਉਹਨੇ ਇੱਕ ਕੰਮ ਕਰਨਾ, ਕੰਮ ਹੀ ਡਬਲ ਕਰਨਾ ਜੀ।
ਕਣਕ ਵੱਢੂ, ਛੋਲੇ ਵੱਢੂ।
ਹਾਂਜੀ ਹਾਂਜੀ।
ਠੀਕ ਹੈ ਜੀ।
ਕਣਕ, ਛੋਲੇ, ਸਾਰੀਆਂ ਫਸਲਾਂ ਹੋਣਗੀਆਂ, ਸੁੱਕੀ ਫਸਲ ਸਾਰੀ ਵੱਢੂ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਬਾਕੀ ਬਾਈ ਜੀ, ਸਕਰੀਨ ਉੱਪਰ ਬਾਈ ਦਾ ਨੰਬਰ ਚੱਲੂਗਾ ਤੇ ਤੁਸੀਂ ਕੋਈ ਮਰਜ਼ੀ ਜਿਹੜੀ ਕੰਬਾਈਨ ਖਰੀਦਣੀ ਹੋਈ, ਬਾਈਆਂ ਨਾਲ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।